ਇਸ ਬੂਟੇ ਦੇ ਉੱਪਰ ਬੰਦਾ ਜਿਹੜਾ ਚੜਿਆ ਹੋਇਆ ਸੀ, ਰੱਸਾ ਪਾਉਣ ਵਾਲਾ ਸੀ ਤੇ ਇੱਥੇ ਕਰੇਨ ਆਈ ਹੋਈ ਸੀ। ਉਹ ਰੋਕਣ ਤੋਂ ਬਾਅਦ ਉਹ ਬੰਦੇ ਤਾਂ 9 2 11 ਹੋ ਗਏ।
ਦਾ ਮਾਲ ਹਰਾ ਸੀਗਾ, ਉਹ ਫਟਾਫਟ ਲੋਡਿੰਗ ਕਰਕੇ ਚਲਾ ਗਿਆ। ਜਿਹੜਾ ਸੁੱਕਾ ਸਾਨੂੰ ਦਿਖਾਉਣ ਨੂੰ ਆ ਕਾਂਟਾ ਲੱਗਿਆ ਵਾ ਜੀ। ਹੁਣ ਮੈਨੂੰ ਦੱਸੋ, ਆਹ ਕਾਂਟਾ ਕਿਸ ਬੰਦੇ ਨੇ ਲਾਇਆ? ਆਹ ਹਰੇ ਪੱਤਿਆਂ ਨੇ ਨਿਕਲ ਕੇ ਦੱਸਤਾ ਬਈ ਮੈਂ ਜੀਵਤ ਹੈ, ਨਾ ਮੈਂ ਅਰਧ ਮਰਿਆ ਵਾ, ਨਾ ਮੈਂ ਪੂਰਾ ਮਰਿਆ ਵਾ, ਮੈਂ ਜੀਵਤ ਹੈ ਔਰ ਮੈਂ ਤੁਹਾਨੂੰ ਆਕਸੀਜਨ ਦਿੰਦਾ।
ਕਿ ਮੈਨੂੰ ਮਹਿਕਮੇ ਤੇ ਹੈਰਾਨੀ ਆ ਵੀ ਸੁੱਕੇ ਬੂਟੇ ਦੀ ਤਾਂ ਮੰਨੀ ਗੱਲ ਵੀ ਆਪਾਂ ਵਢਾ ਸਕਦੇ ਆ, ਉਹ ਕੋਈ ਤੁਹਾਨੂੰ ਰੁਕਾਵਟ ਅਦਾ ਕਰਦਾ, ਕਿਤੇ ਡਿੱਗ ਸਕਦਾ। ਅੱਧ ਸੁੱਕੇ ਬੂਟੇ ਦਾ ਕੀ ਮਤਲਬ ਹੁੰਦਾ? ਅੱਧ ਸੁੱਕੇ ਬੂਟੇ ਦੀ ਕੀ ਪਰਿਭਾਸ਼ਾ ਕੀ ਆ? ਅਸੀਂ ਅਕਾਲੀਆਂ ਖਿਲਾਫ ਵੀ ਲੜੇ, ਉਦੋਂ ਚੀਮੇ ਦੇ ਖਿਲਾਫ ਵੀ ਲੜੇ ਤੇ ਚੀਮੇ ਨੇ ਸਾਡੇ ਤੇ ਪਰਚੇ ਕਰਾਏ, ਕਾਂਗਰਸ ਸਰਕਾਰ ਦੇ ਖਿਲਾਫ ਵੀ ਲੜੇ ਤੇ ਹੁਣ ਆਮ ਆਦਮੀ ਪਾਰਟੀ ਦੇ ਖਿਲਾਫ ਵੀ ਲੜ ਰਹੇ ਆ, ਜੋ ਇਹ ਗਲਤ ਕਰ ਰਹੇ ਨੇ।
ਐਦਾਂ ਹੀ ਝੋਟਿਆਂ ਦੀ ਨਸਲਕੁਸ਼ੀ ਹੋ ਗਈ, ਹੁਣ ਬੂਟਿਆਂ ਦੀ ਨਸਲਕੁਸ਼ੀ ਹੋ ਰਹੀ। ਇੱਕ ਪ੍ਰੋਪਰ ਪਲਾਨਿੰਗ ਦੇ ਨਾਲ ਜੇਬਾਂ ਭਰਨ ਦੇ ਲਈ ਇਲਾਕਾ ਬਰਬਾਦ ਕਰ ਰਹੇ ਨੇ। ਕੌਣ ਲੋਕ ਨੇ, ਨੰਗੇ ਕਰਕੇ ਛੱਡਾਂਗੇ।
ਦੋਸਤੋ, ਪੰਜਾਬ ਦੇ ਵਿੱਚ ਗਰਮੀ ਨੇ ਕਹਿਰ ਕੀਤਾ ਹੋਇਆ ਹੈ ਤੇ ਪਾਰਾ ਗਰਮੀ ਦਾ ਜਿਹੜਾ ਹੈ ਉਹ 50 ਨੂੰ ਵੀ ਪਾਰ ਕਰ ਗਿਆ, ਜਿਸ ਨੂੰ ਲੈ ਕੇ ਖਾਸ ਤੌਰ ਤੇ ਜ਼ਿਲ੍ਹਾ ਰੋਪੜ ਦੇ ਵਿੱਚ ਮਾਨਯੋਗ ਡਿਪਟੀ ਕਮਿਸ਼ਨਰ ਰੂਪਨਗਰ ਦੇ ਵੱਲੋਂ 9 ਲੱਖ ਬੂਟਾ ਲਗਵਾਉਣ ਦੀ ਜਿਹੜੀ ਮੁਹਿੰਮ ਵਿੱਢੀ ਗਈ ਹੈ, ਜਿਸ ਤਹਿਤ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬੂਟੇ ਲੱਗਣੇ ਆ। ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਇਹ ਹਰਿਆਵਲ ਜਿੱਥੇ ਅਸੀਂ ਖੜੇ ਹਾਂ। ਅੱਜ ਤਸਵੀਰਾਂ ਤੁਹਾਨੂੰ ਅੱਜ ਅਸੀਂ ਇੱਕ ਵਿਲੱਖਣ ਤਰ੍ਹਾਂ ਦੀਆਂ ਦਿਖਾਉਣ ਜਾ ਰਹੇ ਹਾਂ, ਜਿੱਥੇ ਇੱਕ ਇਸ ਕੁਦਰਤ ਤੇ ਇਹਨਾਂ ਬੂਟਿਆਂ ਤੇ ਡਾਕਾ ਪੈਣ ਜਾ ਰਿਹਾ। ਸੋ ਡਾਕਾ ਕਿਹੜਾ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸ ਦੇਵਾਂ ਕਿ ਅਸੀਂ ਇਸ ਟਾਈਮ nurpurbedi ਤੋਂ ਜਿਹੜੀ ਮਵਾ ਮਕਾਰੀ ਭੈਣੀ ਹੋ ਕੇ ਅਨੰਦਪੁਰ ਸਾਹਿਬ ਨੂੰ ਸੜਕ ਜਾਂਦੀ ਆ, ਉੱਥੇ ਖੜੇ ਆ, ਕੋਈ ਗੋਪਾਲਪੁਰ ਲਸਾੜੀ ਦੇ ਕੋਲ। ਇੱਥੇ ਕੀ ਹੋ ਰਿਹਾ ਤੁਹਾਨੂੰ ਦੱਸ ਦਈਏ ਦੋਸਤੋ, ਜੰਗਲਾਤ ਮਹਿਕਮਾ, ਸੌਰੀ, jilaprishad ਦੇ ਵੱਲੋਂ ਸੁੱਕੇ ਤੇ ਅੱਧ ਸੁੱਕੇ ਬੂਟਿਆਂ ਦੀ ਆਕਸ਼ਨ ਕਰਾਈ ਗਈ ਉਹਨਾਂ ਦੇ ਕਹਿਣ ਮੁਤਾਬਕ, ਤੇ ਉਹਦੇ ਤਹਿਤ ਜਿਹੜੇ ਬੂਟਿਆਂ ਦੀ ਕਟਾਈ ਹੈ ਉਹ ਚੱਲ ਰਹੀ ਹੈ। ਤੇ ਪਰ ਹੈਰਾਨੀ ਇਸ ਗੱਲ ਦੀ ਹੈ ਕਿ ਉਸ ਸੁੱਕੇ ਤੇ ਅੱਧ ਸੁੱਕੇ ਬੂਟਿਆਂ ਦੀ ਕਟਾਈ ਦੀ ਆੜ ਦੇ ਵਿੱਚ ਹਰੇ ਭਰੇ ਦਰਖਤਾਂ ਨੂੰ ਤਹਿਸ ਨਹਿਸ ਕੀਤਾ ਜਾ ਰਿਹਾ, ਕੱਟਿਆ ਜਾ ਰਿਹਾ ਹੈ, ਜਿਹਦੀਆਂ ਤਸਵੀਰਾਂ ਤੁਹਾਨੂੰ ਅਸੀਂ ਅੱਜ ਦਿਖਾਉਣ ਜਾ ਰਹੇ ਹਾਂ। ਇਹ ਦੇਖ ਸਕਦੇ ਹੋ ਤੁਸੀਂ, ਇਹ ਟਾਹਲੀ ਖੜੀ ਹੈ, ਇਹਦਾ ਘੇਰਾ, ਇਹਦਾ ਲਪੇਟਾ ਦੇਖ ਸਕਦੇ ਹੋ ਕਿੱਡਾ ਵੱਡਾ ਹੈ। ਇਹਨੂੰ ਥੋੜੀ ਹੀ ਦੇਰ ਪਹਿਲਾਂ ਜਿਸ ਠੇਕੇਦਾਰ ਨੂੰ ਇਸ ਕਟਾਈ ਦਾ ਕੰਮ ਦਿੱਤਾ ਹੋਣਾ, ਸੁੱਕੇ ਤੇ ਅੱਧ ਸੁੱਕੇ, ਮੈਂ ਬਾਰ-ਬਾਰ ਕਹਿ ਰਿਹਾ, ਸੁੱਕੇ ਤੇ ਅੱਧ ਸੁੱਕੇ ਬੂਟਿਆਂ ਦਾ ਮਹਿਕਮੇ ਦੇ ਕਹਿਣ ਦੇ ਮੁਤਾਬਕ, ਪਰ ਇਸ ਬੂਟੇ ਦੇ ਉੱਪਰ ਬੰਦਾ ਜਿਹੜਾ ਚੜਿਆ ਹੋਇਆ ਸੀ, ਰੱਸਾ ਪਾਉਣ ਵਾਲਾ ਸੀ ਤੇ ਇੱਥੇ ਕਰੇਨ ਆਈ ਹੋਈ ਸੀ। ਉਹ ਰੋਕਣ ਤੋਂ ਬਾਅਦ ਉਹ ਬੰਦੇ ਤਾਂ 9 2 11 ਹੋ ਗਏ, ਪਰ ਜਦੋਂ ਸਾਨੂੰ ਪਤਾ ਲੱਗਿਆ ਤਾਂ ਅਸੀਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਤੇ ਜਿੱਥੇ ਇਹ ਤੁਹਾਨੂੰ ਦਰਖਤ ਦਿਖਾ ਰਹੇ ਹਾਂ ਅਸੀਂ ਟਾਹਲੀ, ਇਹਦੇ ਨਾਲ ਨਾਲ ਦੋਸਤੋ ਆ ਤੁਸੀਂ ਦੇਖ ਸਕਦੇ ਹੋ ਥੱਲੇ ਇੱਕ ਪਾਸੇ ਕਟਾਈ ਜਿਹੜੀ ਹੈਗੀ ਹੈ ਕਾਨੂੰਨ ਦੇ ਦਾਇਰੇ ਦੇ ਵਿੱਚ ਕਾਗਜ਼ਾਂ ਦਾ ਢਿੱਡ ਜਿਹੜਾ ਭਰਿਆ ਜਾ ਰਿਹਾ, ਉਹ ਤਾਂ ਸੁੱਕੇ ਤੇ ਅੱਧ ਸੁੱਕਿਆਂ ਦੇ ਤਹਿਤ ਭਰਿਆ ਜਾ ਰਿਹਾ, ਹਰਿਆਂ ਦੀ ਕਟਾਈ। ਤੇ ਦੂਜੇ ਪਾਸੇ ਆ ਦੇਖ ਲਓ ਜਿਹੜੇ ਬੂਟੇ ਲਾਏ ਜਾਣੇ ਆ ਨਰੇਗਾ ਦੇ ਵੱਲੋਂ, ਮਨਰੇਗਾ ਦੇ ਵੱਲੋਂ ਟੋਏ ਪੁੱਟੇ ਗਏ ਆ ਨਾਲ ਨਾਲ। ਆ ਦੇਖ ਸਕਦੇ ਹੋ ਤੁਸੀਂ, ਆ ਟੋਏ ਪੁੱਟੇ ਗਏ ਆ ਜਿੱਥੇ ਨਵੇਂ ਬੂਟੇ ਜਿਹੜੇ ਆ ਉਹ ਲਾਏ ਜਾਣੇ ਆ। ਇਹ ਦੇਖ ਸਕਦੇ ਹੋ। ਇਹਦਾ ਮਤਲਬ ਇਹ ਹੈ ਕਿ ਇੱਕ ਪਾਸੇ ਤਾਂ ਨਾਲ ਨਾਲ ਪਿੱਛੇ ਪਿੱਛੇ ਛੰਗਾਈ ਕਰੀ ਜਾਓ ਤੇ ਅੱਗੇ ਅੱਗੇ ਲੁਆਈ ਕਰੀ ਜਾਓ। ਇਹ ਹਾਲਾਤ ਹੈ ਜ਼ਿਲ੍ਹਾ ਰੋਪੜ ਦੇ ਬਲਾਕ nurpurbedi ਦੇ ਜਿਹੜਾ ਏਰੀਆ ਲਸਾੜੀ ਤੇ ਗੋਪਾਲਪੁਰ ਦੇ ਕੋਲ ਸੜਕ ਮਵਾ ਨੂੰ ਜਿਹੜੀ ਸੜਕ ਜਾਂਦੀ ਉੱਥੇ ਦਾ ਇਹ ਸੀਨ ਹੈ, ਜਿਹੜੇ ਦ੍ਰਿਸ਼ ਹੈ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਤੇ ਇਹਦੇ ਨਾਲ ਨਾਲ ਦੋਸਤੋ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਤੋਂ ਥੋੜੀ ਦੇਰ ਪਹਿਲਾਂ ਜਦੋਂ ਸਾਨੂੰ ਫੋਨ ਆਏ ਹੈ, ਅਸੀਂ ਦੱਸ ਦਈਏ ਕਿ nurpurbedi ਤੋਂ ਬਲਾਚੌਰ ਨੂੰ ਜਿਹੜੀ ਸੜਕ ਜਾਂਦੀ ਹੈ ਉੱਥੇ ਜੱਟਪੁਰ ਦੇ ਕੋਲ ਉੱਥੇ ਵੀ ਇਹੀ ਕੰਮ ਹੈ। 70-80% ਜਿਹੜਾ ਬੂਟੇ ਹਰੇ ਹੈ ਉਹਨਾਂ ਦਾ ਕਤਲ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਵੱਢਿਆ ਜਾ ਰਿਹਾ ਹੈ। ਉਹਦੀਆਂ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸਫੈਦੇ ਦਾ ਲਪੇਟ ਕਿੰਨਾ ਹੈ। ਨਾਲ ਕੱਲ੍ਹ ਦੇ ਬੂਟੇ ਜਿਹੜੇ ਕੱਟੇ ਹੋਏ ਹੈ, ਜਿਹੜੇ ਕੱਲ੍ਹ ਦੇ ਬੂਟੇ ਕੱਟੇ ਹੋਏ ਹੈ ਉਹਦੇ ਤੁਸੀਂ ਪੱਤੇ ਦੇਖ ਸਕਦੇ ਹੋ, ਉਹਦੇ ਪੱਤੇ ਦੇਖ ਸਕਦੇ ਹੋ ਕਿ ਜੇਕਰ ਅੱਤ ਦੀ ਗਰਮੀ ਪੈਂਦੀ ਹੋਵੇ, ਅੱਤ ਦੀ ਗਰਮੀ ਦੇ ਵਿੱਚ ਇਸ ਤਰ੍ਹਾਂ ਪੱਤੇ ਆ ਜਿਹੜੇ ਹਰੇ ਰਹਿ ਸਕਦੇ ਆ। ਇਹਦਾ ਮਤਲਬ ਇਹ ਜਿਹੜੇ ਬੂਟੇ ਕੱਟੇ ਗਏ ਆ, ਇਹਦਾ ਮਤਲਬ ਇਹ ਹਰਾ ਭਰਿਆ ਬੂਟੇ ਆ ਜਿਹੜੇ ਉਹ ਕੱਟੇ ਗਏ ਆ, ਇਹ ਪਛਾਣ ਹੁੰਦੀ ਹੈ। ਮਹਿਕਮੇ ਦੇ ਨਾਲ ਰਾਬਤਾ ਵੀ ਥੋੜਾ ਬਹੁਤਾ ਹੋਇਆ, ਪਰ ਉਹ ਇਹੀ ਕਹਿ ਰਹੇ ਆ ਕਿ ਅਸੀਂ ਤਾਂ ਜਿਹੜੀ ਪਰਮਿਸ਼ਨ ਹੈ ਸਾਡੇ ਵੱਲੋਂ ਸੁੱਕੇ ਤੇ ਅੱਧ ਸੁੱਕਿਆਂ ਦੀ ਦਿੱਤੀ ਗਈ ਹੈ। ਪਰ ਹੈਰਾਨਗੀ ਇਸ ਗੱਲ ਦੀ ਹੈ ਕਿ ਇਹ ਜਿਹੜਾ ਧੰਦਾ ਹੈ ਇਹ ਜ਼ੋਰਾਂ ਤੇ ਚੱਲ ਰਿਹਾ, ਕੁਦਰਤ ਦੇ ਨਾਲ ਖਿਲਵਾੜ ਹੋ ਰਹੀ ਹੈ। ਸੋ ਆਓ ਨਾਲ ਸਾਡੇ ਇੱਧਰ ਰਣਵੀਰ ਜੀ ਖੜੇ ਹੈ, PSUI ਦੇ ਪ੍ਰਧਾਨ ਖੜੇ ਹੈ ਨਾਲ ਸਾਡੇ ਰਣਵੀਰ ਜੀ। ਰਣਵੀਰ ਜੀ, ਇਹ ਜੋ ਵਰਤਾਂਤ ਤੁਸੀਂ ਦੇਖ ਰਹੇ ਹੋ ਹੋ ਰਿਹਾ ਨੂਰਪੁਰ ਚ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਬੜੀ ਸ਼ਰਮ ਦੀ ਗੱਲ ਆ ਪੂਰੇ ਪ੍ਰਸ਼ਾਸਨ ਲਈ ਤੇ ਸਰਕਾਰ ਦੇ ਲਈ। ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਹਰਿਆਵਲ ਲਹਿਰ ਚਲਾਈ ਆ, ਇਹਦੇ ਮੰਤਰੀ ਕਦੇ MLA ਉਦਘਾਟਨ ਕਰਦੇ ਆ ਬੂਟੇ ਲਾਉਣ ਦਾ। ਦੂਜੇ ਪਾਸੇ ਆ ਤੁਹਾਡੇ ਸਾਹਮਣੇ ਆ, ਇਹ ਕਿਹੜੇ ਪਾਸਿਓਂ ਤੁਹਾਨੂੰ ਅੱਧ ਸੁੱਕੀ ਤੇ ਸੁੱਕੀ ਲੱਗਦੀ ਆ? ਇਹਨੂੰ ਵੱਢਣ ਲੱਗੇ ਨੇ ਤੇ ਇਹਨੂੰ ਰੋਕ ਰਹੇ ਆ। ਜੱਟਪੁਰ ਰੋਡ ਦੇ ਉੱਪਰ ਜਿਹੜਾ ਹੈਗਾ ਉਹਨਾਂ ਨੇ ਪਹਿਲਾਂ ਵੱਢ ਕੇ ਬੂਟੇ ਲੱਦ ਕੇ ਲੈ ਗਏ, ਹੁਣ ਉੱਥੇ ਨਾ ਤਾਂ ਇਹ ਪਤਾ ਕਿ ਉਹ ਬੂਟੇ ਸੁੱਕੇ ਸੀ, ਅੱਧ ਸੁੱਕੇ ਸੀ ਜਾਂ ਹਰੇ ਬੂਟੇ ਸੀ, ਉੱਥੋਂ ਸਾਰਾ ਕੱਢ ਕੇ ਲੈ ਗਏ ਨੇ ਉਹ ਟੋਏ ਉਹਨਾਂ ਨੇ ਭਰਤੇ ਆ ਉੱਤੋਂ।
ਬਿਲਕੁਲ ਜੀ।
ਦੂਸਰੀ ਗੱਲ ਇਹ ਆ ਕਿ ਮੈਨੂੰ ਮਹਿਕਮੇ ਤੇ ਹੈਰਾਨੀ ਆ ਵੀ ਸੁੱਕੇ ਬੂਟੇ ਦੀ ਤਾਂ ਮੰਨੀ ਗੱਲ ਵੀ ਆਪਾਂ ਵਢਾ ਸਕਦੇ ਆ, ਉਹ ਕੋਈ ਤੁਹਾਨੂੰ ਰੁਕਾਵਟ ਅਦਾ ਕਰਦਾ, ਕਿਤੇ ਡਿੱਗ ਸਕਦਾ।
ਜੀ।
ਅੱਧ ਸੁੱਕੇ ਬੂਟੇ ਦਾ ਕੀ ਮਤਲਬ ਹੁੰਦਾ? ਅੱਧ ਸੁੱਕੇ ਬੂਟੇ ਦੀ ਕੀ ਪਰਿਭਾਸ਼ਾ ਕੀ ਆ?
ਹਾਂ, ਜਿਵੇਂ 70% ਮੈਂ ਦੱਸਿਆ ਨਾ ਵੀ 70-80% ਦਾ ਬੂਟਾ ਹਰਾ ਸੀ।
ਕਿਵੇਂ ਤੈਅ ਕਰਾਂਗੇ? ਹਾਂ, ਉਹਦੀ ਕੀ ਆ, ਉਹਦਾ ਕੋਈ ਇੱਕ ਕੋਈ ਜਿਹੜਾ ਟਾਹਣਾ ਹੈਗਾ ਉਹ ਟੁੱਟਿਆ ਹੋ ਸਕਦਾ, ਤੁਸੀਂ ਉਹਨੂੰ ਵੱਢ ਕੇ ਸਾਈਡ ਤੇ ਕਰ ਸਕਦੇ ਹੋ। ਪੂਰਾ ਬੂਟਾ ਪੱਟਣ ਦਾ ਮਤਲਬ ਕੀ ਆ?
ਬਿਲਕੁਲ
ਦੂਜੇ ਪਾਸੇ ਤੁਸੀਂ ਬੂਟੇ ਲਾ ਰਹੇ ਹੋ, ਉਸ ਬੂਟੇ ਨੇ 5-7 ਸਾਲਾਂ ਦੇ ਵਿੱਚ ਹੋਣਾ। ਇੱਕ ਬੂਟਾ ਜਿਹੜਾ ਵੱਡਾ ਹੋਇਆ ਹੋਇਆ ਇੰਨੇ ਸਾਲਾਂ ਦਾ ਪੁਰਾਣਾ ਬੂਟਾ, ਜਿਹਨੇ ਨਵਾਂ ਹੋਣਾ ਉਹਦਾ ਉਹ ਕੀ ਮੁਕਾਬਲਾ ਕਰੂਗਾ?
ਬਿਲਕੁਲ।
ਨਵੇਂ ਬੂਟੇ ਨੇ ਕਿੰਨੇ ਪ੍ਰੋਸੈਸ 'ਚ ਹੋਣਾ, ਇਹ ਹੋਇਆ ਹੋਇਆ ਇਹਨੂੰ ਤੁਸੀਂ ਵੱਢਣ ਲੱਗੇ ਹੋ।
ਬਿਲਕੁਲ
ਦੂਸਰੀ ਗੱਲ ਆ ਕਿ ਜਿਹੜੇ ਸਾਡੇ ਸਰਕਾਰ ਦੇ ਨੁਮਾਇੰਦੇ ਆ, ਇੱਥੋਂ ਦੇ ਪ੍ਰਸ਼ਾਸਨਿਕ ਅਧਿਕਾਰੀ ਨੇ, ਉਹ ਬਿਲਕੁਲ ਕੁੰਭਕਰਨੀ ਨੀਂਦ ਸੁੱਤੇ ਹੋਏ ਆ।
ਜੀ।
ਸਾਡੇ ਇਲਾਕੇ ਬਾਰੇ ਜਦੋਂ ਕੋਈ ਬਾਹਰੋਂ ਆਉਂਦਾ ਤਾਂ ਉਹ ਸਾਡੇ ਇਲਾਕੇ ਦੀ ਉਦਾਹਰਨ ਦਿੰਦਾ ਵੀ ਤੁਹਾਡੇ ਇਲਾਕੇ 'ਚ ਹਰਿਆਲੀ ਬਹੁਤ ਆ।
ਜੀ।
ਹੁਣ ਜੇ ਇੱਥੋਂ ਵਾਢਾ ਲੱਗ ਗਿਆ ਵੱਢਣ ਦਾ, ਤਾਂ ਇਹ ਹਰਿਆਲੀ ਜਿਵੇਂ ਪੰਜਾਬ 'ਚ ਖਤਮ ਹੋਈ ਆ, ਸਾਡੇ ਰੋਪੜ ਇਲਾਕੇ ਦੇ ਵਿੱਚੋਂ ਵੀ ਖਤਮ ਹੋਊਗੀ।
ਬਿਲਕੁਲ।
ਸਾਡੇ ਇਲਾਕੇ ਦੇ ਵਿੱਚ ਜਦੋਂ ਅਕਾਲੀਆਂ ਦੀ ਸਰਕਾਰ ਸੀ, ਕਾਂਗਰਸੀਆਂ ਦੀ ਸਰਕਾਰ ਸੀ, ਬਹੁਤ ਝੰਡੇ ਚੁੱਕੇ ਹੋਏ ਸੀ ਲੋਕਾਂ ਨੇ, ਉਹਨਾਂ ਦਾ ਕਈ ਸੜਕਾਂ ਵਾਲੇ ਮੁੱਦੇ ਤੇ ਵਿਰੋਧ, ਕਦੇ ਕਿਸੇ ਮੁੱਦੇ ਦੇ ਉੱਤੇ ਵਿਰੋਧ। ਕੀ ਹੁਣ ਰੋਪੜ ਜ਼ਿਲ੍ਹੇ ਦੇ ਮੁੱਦੇ ਮੁੱਕ ਗਏ ਆ? ਕੀ ਸੜਕਾਂ ਰੋਪੜ ਜ਼ਿਲ੍ਹੇ ਦੀਆਂ ਹੁਣ ਠੀਕ ਨੇ? ਆ ਆਪਾਂ ਇੱਥੋਂ ਲੰਘ ਕੇ ਆਏ ਆ, ਕਿੰਨਾ ਪਾਣੀ ਖੜਾ ਇੱਥੇ। ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਨਹਿਰ ਬਣਾ ਦਿਓ ਜੇ ਤੁਸੀਂ ਸਰਕਾਰ ਸੜਕ ਨਹੀਂ ਬਣਾ ਸਕਦੇ। ਕੀ ਹੁਣ ਇਸ ਸਰਕਾਰ ਨੇ ਆ ਕੇ ਐਡਾ ਵੱਡਾ ਇਨਕਲਾਬ ਕਰਤਾ ਕਿ ਸਾਰੇ ਮੁੱਦੇ ਖਤਮ ਹੋ ਗਏ ਤੁਹਾਡੇ?
ਬਿਲਕੁਲ।
ਹੁਣ ਜਿਹੜੇ ਵੱਡੇ ਵੱਡੇ ਲੀਡਰ ਉਦੋਂ ਸਾਰੀਆਂ ਸਰਕਾਰਾਂ ਦੇ ਨੁਮਾਇੰਦਿਆਂ ਨੂੰ ਘੇਰਦੇ ਸੀ, ਹੁਣ ਕਿਉਂ ਨਹੀਂ ਸਰਕਾਰਾਂ ਦੇ ਨੁਮਾਇੰਦਿਆਂ ਨੂੰ ਘੇਰਿਆ ਜਾਂਦਾ? ਦੂਜੇ ਪਾਸੇ ਸਾਡੇ ਘਰਾਂ ਤੇ ਰੇਡਾਂ ਹੋ ਰਹੀਆਂ ਨੇ, ਅਸੀਂ ਕਿਸੇ ਧਰਨੇ ਤੇ ਜਾਂਦੇ, ਸਾਨੂੰ ਪਹਿਲਾਂ ਹੀ ਚੱਕ ਕੇ ਥਾਣੇ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ।
ਜੀ।
ਦੋ ਵਾਰ ਮੇਰੇ ਘਰ ਦੇ ਉੱਤੇ ਰੇਡ ਹੋ ਚੁੱਕੀ ਆ। ਥਾਣੇ ਜਦੋਂ ਭਲਾਣ ਧਰਨਾ ਲਾਇਆ ਉਦੋਂ ਚੱਕ ਕੇ ਸਾਨੂੰ ਥਾਣੇ ਦੇ ਵਿੱਚ ਬੰਦ ਕਰਤਾ। ਕਿਉਂ? ਕਿਉਂਕਿ ਤੁਸੀਂ ਸਾਡੀ ਸਰਕਾਰ ਦੇ ਖਿਲਾਫ ਬੋਲਦੇ ਹੋ। ਅਸੀਂ ਕਹਿੰਦੇ ਆ ਕਿ ਤੁਸੀਂ ਕੋਈ ਬਦਲਾਅ ਨਹੀਂ ਕੀਤਾ, ਤੁਹਾਨੂੰ ਲੋਕਾਂ ਨੇ ਦੂਜੀਆਂ ਪਾਰਟੀਆਂ ਤੋਂ ਦੁਖੀ ਹੋ ਕੇ ਵੋਟਾਂ ਪਾਈਆਂ, ਤੁਸੀਂ ਹੁਣ ਉਸੇ ਰਾਹ ਤੇ ਤੁਰੇ ਹੋਏ ਹੋ। ਅਸੀਂ ਅਕਾਲੀਆਂ ਖਿਲਾਫ ਵੀ ਲੜੇ, ਉਦੋਂ ਚੀਮੇ ਦੇ ਖਿਲਾਫ ਵੀ ਲੜੇ ਤੇ ਚੀਮੇ ਨੇ ਸਾਡੇ ਤੇ ਪਰਚੇ ਕਰਾਏ, ਕਾਂਗਰਸ ਸਰਕਾਰ ਦੇ ਖਿਲਾਫ ਵੀ ਲੜੇ ਤੇ ਹੁਣ ਆਮ ਆਦਮੀ ਪਾਰਟੀ ਦੇ ਖਿਲਾਫ ਵੀ ਲੜ ਰਹੇ ਆ, ਜੋ ਇਹ ਗਲਤ ਕਰ ਰਹੇ ਨੇ। ਪਰ ਜੇ ਹੁਣ ਇਹ ਜਿਹੜੇ ਆਰਡਰ ਇਹਨਾਂ ਨੇ ਨਾ ਵਾਪਸ ਲਏ ਤਾਂ ਇਹਦੇ ਖਿਲਾਫ ਵੀ ਤਿੱਖਾ ਸੰਘਰਸ਼ ਹੋਊਗਾ।
ਇਹ ਸੀ ਰਾਣਾ ਰਣਵੀਰ ਜੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਥੋੜੇ ਸਮੇਂ ਪਹਿਲਾਂ, ਜਿਵੇਂ ਮੈਂ ਪਹਿਲਾਂ ਕਿਹਾ ਸੀ ਕਿ ਅਸੀਂ ਜੱਟਪੁਰ ਦੇ ਵਿੱਚ ਉੱਥੇ ਜਿਹੜੇ ਇਹਨਾਂ ਦੇ ਰੋਡ ਰਾਖੇ ਹੁੰਦੇ ਆ ਜਿਹੜੇ ਡਿਪਾਰਟਮੈਂਟ ਦੇ, ਉਹਨਾਂ ਦੇ ਨਾਲ ਗੱਲ ਵੀ ਹੋਈ ਆ। ਉਹਨਾਂ ਕੋਲ ਤਾਂ ਸਿਰਫ ਇੱਕ ਲੈਟਰ ਹੈ ਜਿਹਦੇ ਵਿੱਚ ਸਿੱਧਾ ਲਿਖਿਆ ਹੋਇਆ 154 ਬੂਟਿਆਂ ਦੀ ਜਿਹੜੀ ਬੋਲੀ ਕੀਤੀ ਹੋਈ ਆ ਉਹਦੇ ਬਾਰੇ ਲਿਖਿਆ ਹੋਇਆ। ਅਦਰਵਾਈਜ਼ ਉਹਦੇ 'ਚ ਅਸੈਸਮੈਂਟ ਦੀ ਕਾਪੀ, ਜਿਵੇਂ ਇੱਕ ਕੱਚੀਆਂ ਲਿਸਟਾਂ ਹੁੰਦੀਆਂ ਮੌਕੇ ਤੇ ਜਿਹੜਾ ਵੀ ਕਰਮਚਾਰੀ ਹੋਵੇ ਉਹਦੇ ਕੋਲ ਉਹ ਲਿਸਟ ਕੋਈ ਨਹੀਂ, ਉਹਦੇ ਪਰ ਅਸੈਸਮੈਂਟ ਹੁੰਦੀ ਹੈ ਕਿਹੜਾ ਬੂਟਾ ਹੈ, ਕਿੱਦਾਂ ਦਾ ਹੈ, ਉਹਦੀ ਕਿਸਮ ਕੀ ਹੈ, ਕਿ ਅੱਧਾ ਸੁੱਕਾ ਹੈ ਜਾਂ ਪੂਰਾ ਸੁੱਕਾ, ਜਾਂ ਹਰ ਚੀਜ਼ ਉਹਦੇ ਪਰ ਮੈਂਸ਼ਨ ਹੁੰਦੀ ਹੈ। ਉਹ ਉਹਨਾਂ ਕੋਲ ਕੋਈ ਵੀ ਨਹੀਂ ਸੀ ਤੇ ਉਹਨਾਂ ਨੇ ਇਹ ਬਹਾਨਾ ਲਾਇਆ ਕਿ ਅਸੀਂ ਤੁਹਾਨੂੰ ਉਹ ਜਿਹੜੀਆਂ ਲਿਸਟਾਂ ਲੈ ਕੇ ਦੁਬਾਰੇ ਆਵਾਂਗੇ, ਅਜੇ ਤੱਕ ਉਹ ਆਏ ਨਹੀਂ। ਪਰ ਉੱਥੇ ਜੋ ਮਾਹੌਲ ਸੀ, ਉੱਥੇ ਇਹੀ ਮਾਹੌਲ ਸੀ। ਸੁਪਰਡੈਂਟ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹਨਾਂ ਨੇ ਵੀ ਕਿਹਾ ਕਿ ਸੁੱਕੇ ਤੇ ਅੱਧ ਸੁੱਕੇ ਬੂਟਿਆਂ ਦੀ ਜਿਹੜੀ ਹੈ ਅਸੀਂ ਪਰਮਿਸ਼ਨ ਦਿੱਤੀ ਹੈ, ਪਰ ਜਦ ਕਿ ਮੌਕੇ ਪਰ ਜਿਹੜੀ ਹੈ ਉਹ ਕਟਾਈ ਕੀਤੀ ਜਾ ਰਹੀ ਹੈ, ਉਹ ਹਰੇ ਦਰਖਤ ਵੀ ਵਿੱਚ ਸ਼ਾਮਲ ਕੀਤੇ ਜਾ ਰਹੇ ਹੈ। ਤੇ ਨਾਲ ਤੁਹਾਨੂੰ ਦੱਸ ਦਈਏ ਕਿ ਇੱਕ ਹੋਰ ਹੈਰਾਨੀ ਦੀ ਗੱਲ ਹੈ ਕਿ ਜਿਹੜੇ ਸੁੱਕੇ ਬੂਟੇ ਕੱਟੇ ਹੋਏ ਆ ਉਹ ਹਜੇ ਮੌਕੇ ਪਰ ਪਏ ਹੈ, ਪਰ ਜਿਹੜੇ ਹਰੇ ਬੂਟੇ ਕੱਟੇ ਜਾ ਰਹੇ ਆ ਜਾਂ ਕਾਫੀ ਹੱਦ ਤੱਕ ਹਰੇ ਸੀ, ਉਹਨਾਂ ਨੂੰ ਕੱਟ ਕੇ ਨਾਲ ਨਾਲ ਕਰੇਨ ਦੇ ਰਾਹੀਂ ਲੋਡ ਕਰਕੇ ਟਰਾਲੀਆਂ 'ਚ ਨਾਲ ਨਾਲ ਹੀ ਲਿਜਾਇਆ ਜਾ ਰਿਹਾ। ਇੱਥੋਂ ਇੱਕ ਬਹੁਤ ਵੱਡਾ ਸ਼ੱਕ ਪੈਦਾ ਹੁੰਦਾ ਹੈ ਕਿ ਵਾਕਿਆ ਹੀ ਇਹਦੇ ਵਿੱਚ ਕੋਈ ਘਪਲਾ ਹੈ, ਇਹਦੇ ਵਿੱਚ ਕੋਈ ਬਹੁਤ ਵੱਡੀ ਚੋਰੀ ਹੈ। ਇਹ ਸ਼ੱਕ ਦੀ ਨਿਗਾਹ ਦੇ ਨਾਲ ਇਹ ਮਾਮਲਾ ਜਿਹੜਾ ਉਹ ਦੇਖਿਆ ਜਾ ਰਿਹਾ। ਨਾਲ ਗੌਰਵ ਰਾਣਾ ਜੀ ਖੜੇ ਹੈ। ਰਾਣਾ ਜੀ, ਕਿਵੇਂ ਦੇਖਦੇ ਹੋ ਇਸ ਮੁੱਦੇ ਨੂੰ?
ਇਹ ਮੁੱਦਾ ਪੰਜਾਬ ਦਾ ਇਸ ਵਕਤ ਐਡਾ ਗੰਭੀਰ ਮੁੱਦਾ, ਇੱਕ ਪਾਸੇ ਅਸੀਂ ਰੋ ਰਹੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਵਰਖਾ ਨਹੀਂ ਹੋ ਰਹੀ ਔਰ ਧਰਤੀ ਉੱਤੇ ਬੱਦਲਾਂ ਨੂੰ ਲਿਆਉਣ ਦਾ ਇੱਕ ਮਾਦਰ ਸਾਧਨ ਜਿਹੜਾ ਹੈਗਾ ਉਹ ਦਰਖਤ ਹੈ। ਔਰ ਇਸ ਇਲਾਕੇ ਦੀ ਜਿੱਦਾਂ ਰਣਵੀਰ ਜੀ ਨੇ ਦੱਸਿਆ ਇੱਕ ਭੂਗੋਲਿਕ ਸਥਿਤੀ ਹੈ ਕਿ ਹਰਿਆਵਲ ਇਲਾਕਾ ਮੰਨਿਆ ਜਾਂਦਾ ਹੈ, ਪਰ ਇਹਦਾ ਹੁਣ ਮਾਈਨਿੰਗ ਮਾਫੀਆ, ਨਸ਼ਾ ਮਾਫੀਆ ਤੋਂ ਬਾਅਦ ਇੱਕ ਲੱਕੜ ਮਾਫੀਆ ਮੈਨੂੰ ਲੱਗਦਾ ਜਿਹੜਾ ਕਾਇਮ ਕੀਤਾ ਜਾ ਰਿਹਾ। ਆਹ ਬੂਟੇ ਦਾ ਲਪੇਟ ਦੇਖ ਲਓ, ਠੇਕੇਦਾਰ ਵੀ ਠੇਕੇ ਲੈਣ ਤੋਂ ਪਹਿਲਾਂ ਲਪੇਟੇ ਮਾਰਦੇ ਸੀ, ਸੁਣਿਆ। ਆਹ ਮੇਰੇ ਲਪੇਟੇ 'ਚ ਨਹੀਂ ਆ ਰਿਹਾ, ਆਹ ਦੇਖ ਲਓ। ਆਹ ਲਪੇਟਾ ਲੈਣ ਤੋਂ ਬਾਅਦ ਵੀ ਆਹ ਲਪੇਟਾ ਲੈਣ ਤੋਂ ਬਾਅਦ ਵੀ ਮੈਨੂੰ ਲੱਗਦਾ ਗਿੱਠ ਜਗ੍ਹਾ ਅੱਗੇ ਹੋਰ ਹੋਣੀ, ਗਿੱਠ ਡੇਢ ਗਿੱਠ। ਹੁਣ ਇੱਕ 6,54,000 ਦੀ ਲੈਟਰ ਦਿਖਾ ਰਹੇ ਆ ਸਾਨੂੰ ਵੀ 6,54,000 'ਚ 154 ਦੇ ਕਰੀਬ ਬੂਟੇ, ਹੋ ਸਕਦਾ ਅੰਕੜਾ ਮਾੜਾ ਮੋਟਾ ਅੱਗੇ ਪਿੱਛੇ ਹੋਵੇ, ਪਰ ਇੰਨਾ ਕੁ ਹੀ ਹੈ ਕਿ ਇੰਨੇ ਬੂਟੇ ਅਸੀਂ ਵੱਢਣੇ ਆ। ਉਹ ਯਾਰ ਬਰਸਾਤਾਂ ਦੇ ਦਿਨ ਹੈ, ਸ਼ਰਮ ਕਰੋ। ਇੱਕ ਪਾਸੇ ਤੁਸੀਂ ਹਰਿਆਵਲ ਲਹਿਰ ਕਰ ਰਹੇ ਆ, ਹੁਣ ਇਹ ਬੂਟਾ ਦੱਸੋ ਆ, ਇਹ ਤਾਂ ਇਹਨੇ ਆਪਣੀ ਜਾਨ ਬਚਾਉਣ ਦੇ ਲਈ, ਔਰ ਮੈਂ ਧੰਨਵਾਦ ਕਰਦਾ ਮੀਡੀਆ ਦੇ ਸਾਥੀਆਂ ਦਾ ਜਿਨ੍ਹਾਂ ਨੇ ਖੁਲਾਸਾ ਕੀਤਾ ਇੱਥੇ ਆ ਕੇ, ਕਿਉਂਕਿ ਅਸੀਂ ਤਾਂ ਜੱਟਪੁਰ ਰੋਡ ਤੇ ਖੁਲਾਸਾ ਕਰ ਰਹੇ ਸੀਗੇ। ਆਹ ਹਰੇ ਪੱਤਿਆਂ ਨੇ ਨਿਕਲ ਕੇ ਦੱਸਤਾ ਵੀ ਮੈਂ ਜੀਵਤ ਹੈ, ਨਾ ਮੈਂ ਅਰਧ ਮਰਿਆ ਵਾ, ਨਾ ਮੈਂ ਪੂਰਾ ਮਰਿਆ ਵਾ, ਮੈਂ ਜੀਵਤ ਹੈ ਔਰ ਮੈਂ ਤੁਹਾਨੂੰ ਆਕਸੀਜਨ ਦਿੰਦਾ। ਸ਼ਾਇਦ ਲੀਡਰਾਂ ਦੇ ਘਰਾਂ 'ਚ ਜਿਹੜੇ ਬੜੇ ਬੜੇ ਅਧਿਕਾਰੀਆਂ ਨੇ ਆਰਡਰ ਜਾਰੀ ਕੀਤੇ, ਉਹਨਾਂ ਨੇ ਸ਼ਾਇਦ ਆਕਸੀਜਨ ਦੇ ਸਿਲੰਡਰ ਨਾਲ ਜ਼ਿੰਦਗੀ ਕੱਢਣੀ। ਸ਼ਰਮ ਆਣੀ ਚਾਹੀਦੀ ਉਹਨਾਂ ਨੂੰ, ਡੁੱਬ ਕੇ ਮਰ ਜਾਣਾ ਚਾਹੀਦਾ। ਔਰ ਇਹ ਬਹੁਤ ਬੜਾ ਸਕੈਂਡਲ ਹੈ। ਜੇ ਤਾਂ ਭਗਵੰਤ ਮਾਨ ਜੀ ਨੂੰ ਮੈਂ ਕਹੂੰਗਾ ਇਮਾਨਦਾਰੀ ਤੁਸੀਂ ਕਹਿੰਦੇ ਆ, ਵਾਕਈ ਇਮਾਨਦਾਰ ਹੈ, ਔਰ ਮੈਂ ਤੁਹਾਡੇ ਤੇ ਕੋਈ ਐਲੀਗੇਸ਼ਨ ਨਹੀਂ ਲਗਾਉਂਦਾ ਕਿਉਂਕਿ ਐਜ਼ ਏ ਮੁੱਖ ਮੰਤਰੀ ਕੋਈ ਉਹਨਾਂ ਦੀ ਇਦਾਂ ਦੀ ਗੱਲ ਸਾਹਮਣੇ ਨਹੀਂ ਆਈ, ਪਰ ਇਹ ਚੀਜ਼ਾਂ ਨੂੰ ਸੱਚ ਕਰਕੇ ਬਾਹਰ ਲਿਆਉਂਗੇ ਤਾਂ ਇਮਾਨਦਾਰੀ ਹੈ, ਨਹੀਂ ਤਾਂ ਫਿਰ ਇਹ ਵੀ ਲੱਗਦਾ ਪਈ ਸਾਰਾ ਕੁਝ ਮਿਲੀ ਭੁਗਤ ਨਾਲ ਚੱਲ ਰਿਹਾ। ਔਰ ਜੱਟਪੁਰ ਰੋਡ ਤੇ ਤੁਹਾਡੀ ਗੱਲ ਦੀ ਪ੍ਰੋੜਤਾ ਕਰਦਾ ਮੈਂ, ਜਿਹੜਾ ਤਾਂ ਮਾਲ ਹਰਾ ਸੀਗਾ ਉਹ ਫਟਾਫਟ ਲੋਡਿੰਗ ਕਰਕੇ ਚਲਾ ਗਿਆ, ਜਿਹੜਾ ਸੁੱਕਾ ਸਾਨੂੰ ਦਿਖਾਣ ਨੂੰ ਆ ਕਾਂਟਾ ਲੱਗਿਆ ਵਾ ਜੀ। ਹੁਣ ਮੈਨੂੰ ਦੱਸੋ ਆਹ ਕਾਂਟਾ ਕਿਸ ਬੰਦੇ ਨੇ ਲਾਇਆ? ਔਰ ਇੱਥੇ ਤੇ ਇਹ ਵੀ ਨਹੀਂ ਕੱਲ੍ਹ ਨੂੰ ਕਹਿ ਦੇਣੇ ਗਲਤੀ ਨਾਲ ਲੱਗ ਗਿਆ, ਇਹਦੇ ਉੱਤੇ ਰੱਸਾ ਪਾ ਲਿਆ ਸੀਗਾ, ਇਹਨੂੰ ਪੂਰਾ ਸਿੱਟਣ ਦੀ ਤਿਆਰੀ ਸੀਗੀ। ਸਾਡੇ ਮੀਡੀਆ ਦੇ ਸਾਥੀਆਂ ਨੇ ਇੱਥੇ ਦੇ ਇਲਾਕੇ ਦੇ ਨੇ ਰੋਕਿਆ ਔਰ ਫਿਰ ਉਹ ਰਫੂ ਚੱਕਰ ਹੋਏ, ਚੋਰ ਦੀ ਦਾੜ੍ਹੀ 'ਚ ਤਿਣਕਾ, ਔਰ ਇਹ ਵੱਡੇ ਪੱਧਰ ਤੇ ਘਾਣ ਚੱਲ ਰਿਹਾ ਏ। ਸੁੱਤੀਆਂ ਸਰਕਾਰਾਂ ਨੂੰ ਜਾਗਣ ਦੀ ਲੋੜ ਹੈ। ਲੋਕ ਪਿੰਡ ਪਿੰਡ ਲਾਮਬੰਦ ਹੈ। ਐਦਾਂ ਹੀ ਝੋਟਿਆਂ ਦੀ ਨਸਲਕੁਸ਼ੀ ਹੋ ਗਈ, ਹੁਣ ਬੂਟਿਆਂ ਦੀ ਨਸਲਕੁਸ਼ੀ ਹੋ ਰਹੀ। ਇੱਕ ਪ੍ਰੋਪਰ ਪਲਾਨਿੰਗ ਦੇ ਨਾਲ ਜੇਬਾਂ ਭਰਨ ਦੇ ਲਈ ਇਲਾਕਾ ਬਰਬਾਦ ਕਰ ਰਹੇ ਨੇ। ਕੌਣ ਲੋਕ ਨੇ, ਨੰਗੇ ਕਰਕੇ ਛੱਡਾਂਗੇ।
ਸੋ ਇਹ ਸਨ ਗੌਰਵ ਰਾਣਾ ਜੀ, ਤੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਕਿ ਡਿਪਟੀ ਕਮਿਸ਼ਨਰ ਰੂਪਨਗਰ ਜੀ ਨਾਲ ਜਿਹੜਾ ਰਾਬਤਾ ਕਾਇਮ ਕੀਤਾ ਜਾਵੇ। ਮੈਡਮ ਡਿਪਟੀ ਕਮਿਸ਼ਨਰ ਜੀ ਨੂੰ ਉਹਨਾਂ ਦੇ ਨਾਲ ਗੱਲ ਹੋ ਸਕੇ। Deputy commissioner Rupnagar madam Yadav ji, phone ਕੀਤਾ ਹੋਇਆ।
Hello.
Good afternoon ma'am.
Good afternoon ਜੀ।
Madam, myself Kamaljit Saini, reporter from Nurpurbedi madam.
ਹਾਂਜੀ ਹਾਂਜੀ।
ਮੈਡਮ, ਰਿਕੁਐਸਟ ਇਸ ਤਰ੍ਹਾਂ, ਇੱਕ ਬੇਨਤੀ ਹੈ, nurpurbedi ਏਰੀਏ ਦੇ ਵਿੱਚ ਨਾ ਇੱਕ jilaprishad ਦੇ ਵੱਲੋਂ 154 ਬੂਟੇ ਜਿਹੜੇ ਹੈ ਉਹ ਕਟਾਏ ਜਾ ਰਹੇ ਹੈ।
ਅੱਛਾ ਜੀ।
ਉਹਨਾਂ ਦੇ ਵਿੱਚ ਉਹਨਾਂ ਨੇ ਤਰਕ ਇਹ ਦਿੱਤਾ ਹੋਇਆ ਵੀ 154 ਬੂਟੇ ਸੁੱਕੇ ਤੇ ਅੱਧ ਸੁੱਕੇ ਸਾਡੇ ਵੱਲੋਂ ਕਟਾਏ ਜਾ ਰਹੇ ਹੈ।
ਹਾਂਜੀ ਹਾਂਜੀ।
ਪਰ ਬਟ ਇੱਥੇ ਮੈਡਮ ਜਿਹੜਾ ਅਸੀਂ ਅੱਜ ਕਵਰ ਕਰ ਰਹੇ ਹਾਂ, ਇੱਥੇ ਤਾਂ ਮੈਡਮ ਜਿਹੜੇ ਬੂਟੇ ਆਲਰੇਡੀ ਹਰੇ ਆ ਜਾਂ 70-80% ਹਰੇ ਆ, ਉਹ ਵੀ ਨਾਲ ਕੱਟੇ ਜਾ ਰਹੇ ਆ।
ਮੈਂ ਚੈੱਕ ਕਰਾਨੀ ਹੈ, ਤਾਂ ਤੁਸੀਂ ਵਧੀਆ ਗੱਲ ਧਿਆਨ ਵਿੱਚ ਲਾਂਦੀ ਹੈ ਕਿ ਮੈਂ ਹੁਣੇ ਹੀ ਬੰਦਾ ਭੇਜ।
ਮੈਡਮ, ਅਸੀਂ ਤਾਂ ਸਪੈਸ਼ਲ ਤੁਹਾਡਾ ਜ਼ਿਕਰ ਕਰ ਰਹੇ ਹਾਂ, ਤੁਹਾਡਾ ਧੰਨਵਾਦ ਕਰ ਰਹੇ ਹਾਂ ਕਿ 9 ਲੱਖ ਬੂਟਾ ਤੁਸੀਂ ਲਵਾ ਕੇ ਸਾਨੂੰ ਆਕਸੀਜਨ ਲਈ ਵਧੀਆ ਕਰਮ ਕਰ ਰਹੇ ਆ, ਪਰ ਦੂਜੇ ਪਾਸੇ ਇਹ ਹਾਲਾਤ ਬਣੇ ਹੋਏ ਆ।
ਕੋਈ ਗੱਲ ਨਹੀਂ, ਮੈਂ ਹੁਣੇ ਹੀ ਬੰਦਾ ਭੇਜਦੀ ਹਾਂ ਤੇ ਚੈੱਕ ਕਰਾਨੀ ਹਾਂ ਕਿ jilaprishad ਉੱਦਾਂ ਤਾਂ ਚਲੋ ਉਹਨਾਂ ਦਾ ਇੰਡੀਪੈਂਡੈਂਟ ਡੋਮੇਨ ਹੁੰਦਾ ਹੈਗਾ, ਬਟ ਕੋਈ ਨਹੀਂ, ਇੱਦਾਂ ਤਾਂ ਨਹੀਂ ਕਰ ਸਕਦੇ। ਮੈਂ ਭੇਜਦੀ ਹਾਂ ਕਿਸੇ ਨੂੰ, ਹੁਣੇ ਹੀ ਭੇਜਦੀ
ਠੀਕ ਹੈ madam, thank you very much, thank you.
ਹਾਂ। ਓਕੇ।
Okay.